ਪਾਠ ਛੇਵਾਂ, ਗੁੱਡੀ ਘਰ। ਉਦੇਸ਼: ਭੈਣ ਭਰਾ ਦੇ ਪਵਿੱਤਰ ਰਿਸ਼ਤੇ ਬਾਰੇ ਸਮਝਣਾ ਅਤੇ ਇਸ ਰੱਬੀ ਰਿਸ਼ਤੇ ਵਿਚਲੇ ਆਨੰਦ ਨੂੰ ਮਾਣਨਾ। ਬਬਜੋਤ ਅੱਠ ਸਾਲਾਂ ਦਾ ਹੈ। ਉਸ ਦੀ ਛੋਟੀ ਭੈਣ ਗੁਣਜੋਤ ਤਿੰਨ ਸਾਲ ਦੀ ਹੈ, ਜਿਸ ਨੂੰ ਬਬਜੋਤ ਬਹੁਤ ਪਿਆਰ ਕਰਦਾ ਹੈ। ਰੋਜ਼ ਦੀ ਤਰ੍ਹਾਂ ਅੱਜ ਵੀ ਜਦੋਂ ਬਬਜੋਤ ਸਕੂਲ ਤੋਂ ਘਰ ਆਇਆ, ਉਸ ਨੂੰ ਆਪਣੀ ਛੋਟੀ ਭੈਣ ਗੁਣਜੋਤ ਦਰਵਾਜ਼ੇ ਕੋਲ ਖੜੀ ਉਸ ਦਾ ਇੰਤਜ਼ਾਰ ਕਰਦੀ ਹੀ ਮਿਲੀ। ਬਬਜੋਤ ਨੇ ਆਪਣੀ ਜੇਬ ਵਿੱਚੋਂ ਕੱਢ ਕੇ ਉਸ ਨੂੰ ਚਾਕਲੇਟ ਦਿੱਤੀ ਤਾਂ ਉਹ ਖੁਸ਼ੀ ਨਾਲ ਬੋਲੀ, ਦਾਦੀ, ਦੇਖੋ ਬੱਬੂ ਵੀਰਾ ਮੇਰੇ ਲਈ ਚਾਕਲੇਟ ਲਿਆਇਆ। ਫੇਰ ਕਿਸੇ ਦੇ ਬੋਲਣ ਤੋਂ ਪਹਿਲਾਂ ਇੱਕਦਮ ਬੋਲੀ, ਬੱਬੂ ਵੀਰੇ, ਤੁਹਾਡੇ ਸਕੂਲ ਵਿੱਚ ਚਾਕਲੇਟ ਵੀ ਮਿਲਦੀ ਹੈ? ਬਬਜੋਤ ਮੰਮੀ ਜੀ ਦੁਆਰਾ ਦਿੱਤੀ ਸ਼ਿਕੰਜਵੀ ਪੀਂਦਾ ਹੋਇਆ ਬੋਲਿਆ,
ਨਹੀਂ ਗੁੰਨੋ, ਇਹ ਤਾਂ ਮੇਰੇ ਦੋਸਤ ਜਸਵੀਰ ਨੇ ਦਿੱਤੀ ਸੀ। ਅੱਜ ਉਸ ਦਾ ਜਨਮ ਦਿਨ ਸੀ।
ਵੀਰੇ, ਮੇਰਾ ਜਨਮ ਦਿਨ ਵੀ ਦੋ ਦਿਨ ਬਾਅਦ ਹੈ, ਮੈਨੂੰ ਦਾਦਾ ਜੀ ਨੇ ਦੱਸਿਆ। ਗੁਣਜੋਤ ਖੁਸ਼ੀ ਨਾਲ ਬੋਲੀ। ਬਬਜੋਤ ਮਨ ਹੀ ਮਨ ਗੁੱਡੀ ਘਰ ਬਾਰੇ ਸੋਚਣ ਲੱਗਾ, ਜੋ ਉਸਨੇ ਗਲੀ ਦੀ ਨੁੱਕਰ ਤੇ ਬੈਠੇ ਇੱਕ ਤਰਖਾਨ ਤੋਂ ਬਣਵਾਇਆ ਸੀ। ਇਹ ਤਰਖਾਨ ਘਰ ਵਿੱਚ ਵਰਤੇ ਜਾਣ ਵਾਲੀਆਂ ਚੀਜ਼ਾਂ ਜਿਵੇਂ ਥਾਪੀ, ਘੋਟਣੇ, ਵੇਲਣੇ, ਫੱਟੇ, ਪੀੜ੍ਹੀਆਂ ਆਦਿ ਬਣਾਉਂਦਾ ਸੀ। ਜਦੋਂ ਸ਼ਾਮ ਨੂੰ ਬਬਜੋਤ ਦੁਕਾਨ ਤੇ ਗਿਆ ਤਾਂ ਗੁੱਡੀ ਘਰ ਤਿਆਰ ਪਿਆ ਸੀ। ਇਹ ਦੋ ਮੰਜ਼ਿਲਾ ਇੱਕ ਛੋਟਾ ਜਿਹਾ ਗੁੱਡੀ ਘਰ ਸੀ, ਜਿਸ ਨੂੰ ਬਬਜੋਤ ਨੇ ਬੜੀ ਰੀਝ ਨਾਲ ਆਪਣੀ ਛੋਟੀ ਭੈਣ ਲਈ ਬਣਵਾਇਆ ਸੀ। ਉਸਨੇ ਗੁਣਜੋਤ ਤੋਂ ਚੋਰੀ ਇਹ ਗੁੱਡੀ ਘਰ ਸਟੋਰ ਵਿੱਚ ਰੱਖ ਦਿੱਤਾ। ਉਸਨੇ ਆਪਣੇ ਪਿਤਾ ਜੀ ਦੀ ਮਦਦ ਨਾਲ ਗੁੱਡੀ ਘਰ ਨੂੰ ਬਾਹਰ ਨੀਲੇ ਰੰਗ ਦਾ ਪੇਂਟ ਕੀਤਾ। ਅੰਦਰ ਦੇ ਕਮਰੇ ਨੂੰ ਗੁਲਾਬੀ ਪੇਂਟ ਕਰਕੇ ਉਸ ਉੱਤੇ ਰੰਗ ਬਿਰੰਗੀਆਂ ਤਿਤਲੀਆਂ ਵੀ ਬਣਾਈਆਂ। ਗੁੱਡੀ ਦਾ ਪਲੰਘ ਸੁਨਹਿਰੀ ਰੰਗ ਦਾ ਪੇਂਟ ਕੀਤਾ। ਪਲੰਘ ਉੱਤੇ ਵਿਛਾਉਣ ਲਈ ਦਾਦੀ ਜੀ ਕੋਲੋਂ ਫੁੱਲਾਂ ਵਾਲੀ ਚਾਦਰ, ਇੱਕ ਛੋਟਾ ਜਿਹਾ ਗੱਦਾ ਅਤੇ ਸਰ੍ਹਾਣਾ ਵੀ ਬਣਵਾਇਆ। ਜਨਮ ਦਿਨ ਵਾਲੇ ਦਿਨ ਗੁਣਜੋਤ ਚਿੱਟੀ ਫਰਾਕ ਵਿੱਚ ਕਿਸੇ ਪਰੀ ਤੋਂ ਘੱਟ ਨਹੀਂ ਸੀ ਲੱਗ ਰਹੀ। ਗੁਣਜੋਤ ਨੇ ਕੇਕ ਕੱਟਿਆ, ਸਾਰਿਆਂ ਨੇ ਉਸ ਨੂੰ ਤੋਹਫੇ ਦਿੱਤੇ। ਜਦੋਂ ਬਬਜੋਤ ਆਪਣਾ ਤੋਹਫਾ ਲੈ ਕੇ ਆਇਆ, ਗੁਣਜੋਤ ਦੀ ਮਾਸੀ ਜੀ ਨੇ ਉਸ ਦੀਆਂ ਅੱਖਾਂ ਬੰਦ ਕਰ ਦਿੱਤੀਆਂ। ਜਿਉਂ ਹੀ ਗੁਣਜੋਤ ਨੇ ਅੱਖਾਂ ਖੋਲ੍ਹੀਆਂ, ਉਹ ਖੂਬਸੂਰਤ ਗੁੱਡੀ ਘਰ ਵੇਖ ਕੇ ਖੁਸ਼ੀ ਨਾਲ ਨੱਚਣ ਲੱਗੀ ਅਤੇ ਆਪਣੇ ਵੀਰ ਨੂੰ ਘੁੱਟ ਕੇ ਜੱਫੀ ਪਾ ਕੇ ਬੋਲੀ, ਮੇਰਾ ਵੀਰ ਸਭ ਤੋਂ ਚੰਗਾ। ਉਹਨਾਂ ਦਾ ਪਿਆਰ ਵੇਖ ਕੇ ਸਾਰੇ ਪਰਿਵਾਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ।